Welcome friends, welcome to my YouTube channel Library Adda. ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਆਧੁਨਿਕ ਇਤਿਹਾਸ ਦੀ ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਦੀਆਂ ਮਹੱਤਵਪੂਰਨ ਘਟਨਾਵਾਂ, ਜੋ ਕਿ P triple S B ਦੇ ਪੇਪਰ ਵਿੱਚ ਤਿੰਨ ਤੋਂ ਚਾਰ ਨੰਬਰ ਅਕਸਰ ਇਹ ਕੁਐਸਚਨ ਪੁੱਛ ਲਿੱਤੇ ਜਾਂਦੇ ਹਨ। ਤਾਂ ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਗਵਾਏ ਪਹਿਲੇ ਕੁਐਸਚਨ ਤੋਂ। ਅਠਾਰਾਂ ਸੌ ਸਤਵੰਜਾ, ਭਾਰਤ ਦਾ ਪਹਿਲਾ ਆਜ਼ਾਦੀ ਸੰਗਰਾਮ। ਦਸ ਮਈ ਅਠਾਰਾਂ ਸੌ ਸਤਵੰਜਾ ਨੂੰ ਮੇਰਠ ਦੇ ਫੌਜੀਆਂ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਗਈ, ਜਦੋਂ ਬੈਰਕਪੁਰ ਛਾਉਣੀ ਦੇ ਮੰਗਲ ਪਾਂਡੇ ਨੇ ਚਰਬੀ ਲੱਗੇ ਕਾਰਤੂਸ ਨੂੰ ਇਸਤੇਮਾਲ ਨਾ ਕਰਨ ਦੇ ਵਿਰੋਧ ਵਿੱਚ ਇੱਕ ਅੰਗਰੇਜ਼ ਅਧਿਕਾਰੀ ਨੂੰ ਗੋਲੀ ਮਾਰ ਦਿੱਤੀ। ਅੱਗੇ ਚੱਲਦੇ ਹਾਂ। ਅਠਾਰਾਂ ਸੌ ਪਚਾਸੀ, ਅਠਾਈ ਦਸੰਬਰ ਅਠਾਰਾਂ ਸੌ ਪਚਾਸੀ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਗੋਰਖ ਗੋਕੁਲ ਤੇਜਪਾਲ ਸੰਸਕ੍ਰਿਤ ਕਾਲਜ, ਬੰਬਈ ਵਿੱਚ ਏ ਓ ਹਿਊਮ ਦੁਆਰਾ ਸਥਾਪਿਤ ਕੀਤਾ ਗਿਆ। ਇਸ ਦੇ ਕੁੱਲ ਬਹੱਤਰ ਪ੍ਰਤੀਨਿਧਿਤਵ ਹਨ। ਲਾਰਡ ਡਫਰਿਨ ਉਦੋਂ ਦਾ ਗਵਰਨਰ ਸੀ। ਨੈਕਸਟ ਹੈ ਅਠਾਰਾਂ ਸੌ ਸਤਾਨਵੇਂ। ਅਠਾਰਾਂ ਸੌ ਸਤਾਨਵੇਂ ਵਿੱਚ ਸਵਾਮੀ ਵਿਵੇਕਾਨੰਦ ਭਾਰਤ ਵਾਪਸ ਆਏ ਅਤੇ ਕਲਕੱਤਾ ਵਿਖੇ ਰਾਮ ਕ੍ਰਿਸ਼ਨ ਮਿਸ਼ਨ ਦੀ ਸਥਾਪਨਾ ਕੀਤੀ। ਅੱਗੇ ਚੱਲਦੇ ਹਾਂ। ਉੱਨੀ ਸੌ ਤਿੰਨ, ਗਾਂਧੀ ਜੀ ਨੇ ਸਾਊਥ ਅਫਰੀਕਾ ਵਿਖੇ ਡਰਬਨ ਵਿੱਚ ਰਹਿੰਦੇ ਹੋਏ ਇੰਡੀਅਨ ਓਪੀਨੀਅਨ ਨਾਂ ਦਾ ਅਖਬਾਰ ਪ੍ਰਕਾਸ਼ਿਤ ਕੀਤਾ। ਇਹ ਅਫਰੀਕਾ ਵਿੱਚ ਹੋ ਰਹੀ ਪ੍ਰਵਾਸੀ ਭਾਰਤੀ ਲੋਕਾਂ 'ਤੇ ਨਸਲੀ ਭੇਦਭਾਵ ਨੂੰ ਰੋਕਣ ਲਈ ਇੱਕ ਮੁਹਿੰਮ ਸੀ। ਨੈਕਸਟ ਹੈ ਉੱਨੀ ਸੌ ਚਾਰ, ਅਭਿਨਵ ਭਾਰਤ ਸੁਸਾਇਟੀ ਦੀ ਸਥਾਪਨਾ ਕੀਤੀ ਗਈ, ਜੋ ਕਿ ਵੀ ਡੀ ਸਾਵਰਕਰ ਦੁਆਰਾ ਕੀਤੀ ਗਈ। ਉੱਨੀ ਸੌ ਪੰਜ, ਬੰਗਾਲ ਦਾ ਬਟਵਾਰਾ। ਮੁਸਲਿਮ ਦੀ ਜ਼ਿਆਦਾ ਜਨਸੰਖਿਆ ਦੇਖਦੇ ਹੋਏ ਉਦੋਂ ਦੇ ਮੌਜੂਦਾ ਵੋਇਸਰੋਏ ਲਾਰਡ ਕਰਜ਼ਨ ਨੇ ਉੱਨੀ ਜੁਲਾਈ ਉੱਨੀ ਸੌ ਪੰਜ ਨੂੰ ਭਾਰਤ ਦੇ ਬੰਗਾਲ ਦੇ ਦੋ ਹਿੱਸੇ ਕਰ ਦਿੱਤੇ ਗਏ। ਨੈਕਸਟ ਹੈ ਉੱਨੀ ਸੌ ਛੇ, ਤੀਹ ਦਸੰਬਰ ਉੱਨੀ ਸੌ ਛੇ ਨੂੰ ਬੰਗਲਾਦੇਸ਼ ਦੇ ਢਾਕਾ ਵਿਖੇ ਅਖਿਲ ਭਾਰਤੀ ਮੁਸਲਿਮ ਲੀਗ ਦੀ ਸਥਾਪਨਾ ਕੀਤੀ ਗਈ। ਇਸ ਦਾ ਸੰਸਥਾਪਕ ਖਵਾਜਾ ਸਲੀਮੁੱਲਾ ਖਾਂ ਸੀ। ਇਸ ਦਾ ਪਹਿਲਾ ਪ੍ਰੈਜ਼ੀਡੈਂਟ ਆਗਾ ਖਾਨ ਨੂੰ ਬਣਾਇਆ ਗਿਆ।
ਨੈਕਸਟ ਹੈ ਉੱਨੀ ਸੌ ਅੱਠ, ਮੁਜ਼ੱਫਰਪੁਰ ਬੰਬ ਕਾਂਡ। ਤੀਹ ਅਪ੍ਰੈਲ ਉੱਨੀ ਸੌ ਅੱਠ ਨੂੰ ਖੁਦੀਰਾਮ ਬੋਸ ਨੇ ਇੱਕ ਅੰਗਰੇਜ਼ ਜੱਜ ਡਗਲਸ ਕਿੰਗਫੋਰਡਸ ਉੱਤੇ ਬੰਬ ਸੁੱਟ ਦਿੱਤਾ, ਜਿਸ ਦੇ ਨਤੀਜੇ ਵਜੋਂ ਦੋ ਅੰਗਰੇਜ਼ੀ ਮਹਿਲਾਵਾਂ ਦੀ ਮੌਤ ਹੋ ਗਈ। ਖੁਦੀਰਾਮ ਬੋਸ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਬਣਿਆ। ਅਠਾਰਾਂ ਸਾਲ ਦੀ ਉਮਰ ਵਿੱਚ ਉੱਨੀ ਸੌ ਅੱਠ ਨੂੰ ਉਹਨੂੰ ਫਾਂਸੀ ਦੇ ਦਿੱਤੀ ਗਈ। ਨੈਕਸਟ ਹੈ ਉੱਨੀ ਸੌ ਨੌ, ਇਸ ਨੂੰ ਮੋਰਲੇ ਮਿੰਟੋ ਰਿਫੋਰਮ ਜਾਂ ਇੰਡੀਅਨ ਕਾਊਂਸਿਲ ਐਕਟ ਉੱਨੀ ਸੌ ਨੌ ਵੀ ਕਿਹਾ ਜਾਂਦਾ ਹੈ। ਇਸ ਵਿੱਚ ਮੰਗ ਕੀਤੀ ਗਈ ਕਿ ਜਿਸ ਖੇਤਰ ਵਿੱਚ ਮੁਸਲਿਮ ਜ਼ਿਆਦਾ ਹਨ, ਉੱਥੇ ਸਿਰਫ ਮੁਸਲਿਮ ਕੈਂਡੀਡੇਟ ਹੀ ਖੜ੍ਹਾ ਹੋਵੇਗਾ। ਨੈਕਸਟ ਹੈ ਉੱਨੀ ਸੌ ਦਸ, ਗਾਂਧੀ ਜੀ ਦੁਆਰਾ ਟੋਲਸਟੋਏ ਫਾਰਮ ਦੀ ਸਥਾਪਨਾ ਕੀਤੀ ਗਈ। ਇਹ ਇੱਕ ਆਸ਼ਰਮ ਸੀ ਜਿਸ ਵਿੱਚ ਸਾਊਥ ਅਫਰੀਕਾ ਵਿੱਚ ਰਹਿ ਕੇ ਗਾਂਧੀ ਜੀ ਆਪਣੇ ਸੱਤਿਆਗ੍ਰਹਿ ਅਭਿਆਨਾਂ ਨੂੰ ਚਲਾਇਆ ਕਰਦੇ ਸਨ। ਨੈਕਸਟ ਹੈ ਉੱਨੀ ਸੌ ਗਿਆਰਾਂ, ਤੀਜੇ ਦਿੱਲੀ ਦਰਬਾਰ ਦਾ ਆਯੋਜਨ ਹੋਇਆ, ਜਿਸ ਵਿੱਚ ਭਾਰਤ ਦੇ ਰਾਜਾ ਵੱਲੋਂ ਕਿੰਗਜ਼ ਜੋਰਜ ਪੰਚਮ ਅਤੇ ਕੁਈਨ ਮੈਰੀ ਦਿੱਲੀ ਆਏ। ਉੱਨੀ ਸੌ ਬਾਰਾਂ, ਭਾਰਤ ਦੀ ਰਾਜਧਾਨੀ ਕਲਕੱਤਾ ਤੋਂ ਬਦਲ ਕੇ ਦਿੱਲੀ ਕਰ ਦਿੱਤੀ ਗਈ। ਉਦੋਂ ਦੇ ਮੌਜੂਦਾ ਵੋਇਸਰਾਏ ਸਨ ਲਾਰਡ ਹਾਰਡਿੰਗ। ਉੱਨੀ ਸੌ ਤੇਰ੍ਹਾਂ, ਲਾਲਾ ਹਰਦਿਆਲ ਵੱਲੋਂ ਸੈਨ ਫਰਾਂਸਿਸਕੋ ਵਿਖੇ ਗਦਰ ਪਾਰਟੀ ਦੀ ਸਥਾਪਨਾ ਕੀਤੀ ਗਈ। ਨੈਕਸਟ ਹੈ ਉੱਨੀ ਸੌ ਚੌਦਾਂ, ਗੁਰਦਿੱਤ ਸਿੰਘ ਦੇ ਜਾਪਾਨੀ ਜਹਾਜ਼ ਕਾਮਾਗਾਟਾ ਮਾਰੂ ਦੇ ਕੈਨੇਡਾ ਵਿੱਚ ਜਾਣ ਤੋਂ ਰੋਕ ਲਗਾਈ ਗਈ। ਨੈਕਸਟ ਹੈ ਉੱਨੀ ਸੌ ਪੰਦਰਾਂ, ਗਾਂਧੀ ਜੀ ਦਾ ਭਾਰਤ ਆਗਮਨ। ਨੈਕਸਟ ਹੈ ਉੱਨੀ ਸੌ ਸੋਲਾਂ, ਬਨਾਰਸ ਹਿੰਦੂ ਵਿਸ਼ਵ ਵਿਦਿਆਲਿਆ ਦੀ ਸਥਾਪਨਾ ਕੀਤੀ ਗਈ। ਨੈਕਸਟ ਹੈ ਉੱਨੀ ਸੌ ਸਤਾਰਾਂ, ਚੰਪਾਰਣ ਅੰਦੋਲਨ ਸ਼ੁਰੂ ਹੋਇਆ। ਉੱਨੀ ਸੌ ਅਠਾਰਾਂ ਵਿੱਚ ਖੇੜਾ ਅੰਦੋਲਨ ਅਤੇ ਅਹਿਮਦਾਬਾਦ ਮਿਲ ਸਟ੍ਰਾਈਕ। ਉੱਨੀ ਸੌ ਉੱਨੀ, ਰੋਲਟ ਐਕਟ ਅਤੇ ਜਲਿਆਂਵਾਲਾ ਬਾਗ ਹੱਤਿਆਕਾਂਡ। ਉੱਨੀ ਸੌ ਵੀਹ, ਅਸਹਿਯੋਗ ਅੰਦੋਲਨ ਚਲਾਇਆ ਗਿਆ। ਉੱਨੀ ਸੌ ਇੱਕੀ, ਪ੍ਰਿੰਸ ਵਿਲੀਅਮ ਦਾ ਭਾਰਤ ਆਗਮਨ। ਉੱਨੀ ਸੌ ਇੱਕੀ, ਪਿੰਗਲੀ ਵੈਂਕਈਆ ਨੇ ਭਾਰਤ ਦੇ ਝੰਡੇ ਨੂੰ ਬਣਾਇਆ। ਉੱਨੀ ਸੌ ਬਾਈ, ਚੌਰੀ ਚੌਰਾ ਕਾਂਡ।
ਉੱਨੀ ਸੌ ਤੇਈ ਮੋਤੀ ਲਾਲ ਨਹਿਰੂ ਅਤੇ ਸੀ ਆਰ ਦਾਸ ਦੁਆਰਾ ਸਵਰਾਜ ਪਾਰਟੀ ਦੀ ਸਥਾਪਨਾ ਕੀਤੀ ਗਈ। ਉੱਨੀ ਸੌ ਛੱਬੀ ਭਗਤ ਸਿੰਘ ਦੁਆਰਾ ਲਾਹੌਰ ਵਿਖੇ ਨੌਜਵਾਨ ਭਾਰਤ ਸਭਾ ਦਾ ਗਠਨ ਕੀਤਾ ਗਿਆ। ਉੱਨੀ ਸੌ ਅਠਾਈ ਨਹਿਰੂ ਰਿਪੋਰਟ। ਉੱਨੀ ਸੌ ਉਨੱਤੀ ਲਾਹੌਰ ਅਧਿਵੇਸ਼ਨ ਵਿੱਚ ਪੂਰਨ ਸਵਰਾਜ ਦੀ ਮੰਗ ਰੱਖੀ ਗਈ। ਉੱਨੀ ਸੌ ਤੀਹ ਗਾਂਧੀ ਜੀ ਦਾ ਨਮਕ ਅੰਦੋਲਨ ਅਤੇ ਪਹਿਲਾ ਗੋਲਮੇਜ਼ ਸੰਮੇਲਨ। ਉੱਨੀ ਸੌ ਇਕੱਤੀ ਗਾਂਧੀ ਇਰਵਿਨ ਸਮਝੌਤਾ। ਉੱਨੀ ਸੌ ਬੱਤੀ ਗਾਂਧੀ ਅਤੇ ਅੰਬੇਦਕਰ ਵਿੱਚ ਵਿਚਕਾਰ ਪੂਨਾ ਪੈਕਟ। ਉੱਨੀ ਸੌ ਛੱਤੀ ਰਹਿਮਤ ਅਲੀ ਖਾਂ ਨੇ ਪਹਿਲੀ ਵਾਰ ਪਾਕਿਸਤਾਨ ਸ਼ਬਦ ਕਿਹਾ। ਉੱਨੀ ਸੌ ਸੈਂਤੀ ਗੁਲਾਮ ਭਾਰਤ ਦੀ ਪਹਿਲੀ ਆਮ ਚੋਣਾਂ ਹੋਈਆਂ। ਉੱਨੀ ਸੌ ਬਿਆਲੀ ਕ੍ਰਿਪਸ ਮਿਸ਼ਨ ਅਤੇ ਭਾਰਤ ਛੱਡੋ ਅੰਦੋਲਨ। ਨੈਕਸਟ ਹੈ ਉੱਨੀ ਸੌ ਛਿਆਲੀ ਕੈਬਨਿਟ ਮਿਸ਼ਨ ਬਣਾਇਆ ਗਿਆ। ਨੈਕਸਟ ਹੈ ਉੱਨੀ ਸੌ ਸੰਤਾਲੀ ਭਾਰਤ ਦਾ ਆਜ਼ਾਦੀ ਦਾ ਸਾਲ। ਜੇਕਰ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।